ਕਿਸਾਨ ਭਰਾਵਾਂ ਨੇ ਤਿੰਨ ਗੱਟੇ, ਸਵਾ ਤਿੰਨ ਗੱਟੇ ਜਾਂ ਸਾਢੇ ਤਿੰਨ ਗੱਟੇ ਹੈ ਨਾ, ਜਾਂ ਇਸ ਤੋਂ ਵੀ ਵੱਧ ਯੂਰੀਆ ਕਿਸੇ ਵੀ ਵੈਰਾਈਟੀ ਦੇ ਵਿੱਚ ਪਾਈ ਪਾ ਚੁੱਕੇ ਨੇ, ਉਹਨਾਂ ਦੇ ਸਵਾਲ ਹਲੇ ਵੀ ਹੈਗੇ ਆ ਵੀ ਭਾਈ ਝੋਨਾ ਕਿਤੇ ਉੱਚਾ ਕਿਤੇ ਨੀਵਾਂ, ਧੌੜੀਆਂ ਉੱਚੀਆਂ ਨੀਵੀਆਂ ਹੈਗੀਆਂ ਨੇ, ਕਿ ਜਿਹੜੀਆਂ ਨੀਵੀਆਂ ਦੌਗੀਆਂ ਨੇ ਜਾਂ ਧੌੜੀਆਂ ਕਹਿੰਦੇ ਨੇ ਆਪਾਂ ਨੂੰ ਹੈ ਨਾ, ਵੀ ਦੂਸਰੇ ਦੇ ਨਾਲੋਂ ਥੋੜ੍ਹਾ ਮੋਟਾ ਉੱਚੀਆਂ ਨੀਵੀਆਂ ਹੈਗੀਆਂ ਨੇ, ਕੀ ਅਸੀਂ ਜਿੱਥੇ ਨੀਵੀਆਂ ਨੇ ਉੱਥੇ ਯੂਰੀਆ ਦੁਬਾਰੇ ਪਾ ਦਈਏ ਕਿ ਸਾਡਾ ਝੋਨਾ ਇਕਸਾਰ ਹੋ ਜਾਊਗਾ? ਦੇਖੋ, ਜ਼ਮੀਨ ਦੇ ਹਿਸਾਬ ਦੇ ਨਾਲ, ਵੈਰਾਈਟੀ ਦੇ ਹਿਸਾਬ ਦੇ ਨਾਲ ਤੁਸੀਂ ਨੇ ਯੂਰੀਆ ਦਿੱਤੀ ਹੈਗੀ ਹੈ। ਘਬਰਾਓ ਨਾ, ਜਿਹੜੀਆਂ ਦੌਗੀਆਂ ਤੁਹਾਨੂੰ ਨੀਵੀਆਂ ਲੱਗਦੀਆਂ ਉੱਥੇ ਯੂਰੀਆ ਦਾ ਛਿੱਟਾ ਨਾ ਦਿਓ, ਪਿੱਛੋਂ ਬਿਮਾਰੀ ਨੂੰ ਸੱਦਾ ਆਵੇਗਾ, ਤੇਲਾ ਵਧੇਗਾ ਅਤੇ ਝਾੜ ਦੇ ਵਿੱਚ ਵੀ ਫਰਕ ਪਵੇਗਾ। ਠੀਕ ਹੈ, ਜਦੋਂ ਯੂਰੀਆ ਪੂਰੀ ਹੋਣ ਤੋਂ ਬਾਅਦ ਤੁਸੀਂ ਨੇ ਪਤਾਨ ਵਗੈਰਾ ਵਰਤ ਲਈ ਜਾਂ ਸਪਰੇਅ ਵਗੈਰਾ ਕਰ ਲਈ, ਇਹ ਇਕਸਾਰ ਹੋ ਜਾਣੀ ਆ, ਕੋਈ ਝਾੜ ਦੇ ਵਿੱਚ ਬੜਾ ਫਰਕ ਨਹੀਂ ਪੈਣ ਵਾਲਾ। ਐਵੇਂ ਜੇ ਤੁਸੀਂ ਤਿੰਨ ਤਿੰਨ ਸਾਢੇ ਤਿੰਨ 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 ਗੱਟੇ ਪਹਿਲਾਂ ਪਾਏ ਆ, ਅੱਧਾ ਅੱਧਾ ਗੱਟਾ ਤੁਸੀਂ ਦੌਗੀਆਂ ਦੇ ਵਿੱਚ ਪਾਤਾ, ਠੀਕ ਹੈ, ਬਿਮਾਰੀ ਦਾ ਘਰ ਹੈਗਾ ਉਹ। ਕੱਚਾ ਕਰੋਗੇ ਝੋਨੇ ਨੂੰ ਤਾਂ ਬਿਮਾਰੀਆਂ ਜ਼ਿਆਦਾ ਆਉਣਗੀਆਂ। ਨੋਰਮਲ ਤਾਂ ਦੇਖੋ ਸਪਰੇਹਾਂ ਤਾਂ ਆਪਾਂ ਨੂੰ ਦੋ ਜਾਂ ਤਿੰਨ ਫੰਗੀਸਾਈਡ ਤਾਂ ਕਰਨੇ ਹੀ ਕਰਨੇ ਆ, ਠੀਕ ਹੈ, ਅਤੇ ਫਾਲਤੂ ਖਰਚਾ ਹੈਗਾ ਭਾਈ, ਇਹਨੂੰ ਬਚਾ ਲਓ।